ਨੂੰਹ ਨੇ ਘਰੋਂ ਕੱਢਤੀ, ਮੁੰਡਿਆਂ ਨੇ ਕੱਢਤੀ ਹੈਂ। ਹੁਣ ਧੀ ਕੋਲੇ ਆ ਗਈ, ਧੀ ਤਾਂ ਸਾਂਭੂਗੀ, ਮੁੰਡਿਆਂ ਤਾਂ ਨਹੀਂ ਸਾਂਭੀ ਮੈਨੂੰ ਹੈਂ। ਧੀ ਤਾਂ ਸਾਂਭੂਗੀ ਹੈਂ, ਮੈਂ ਹੋਰ ਕਿਹਦੇ ਕੋਲ ਜਾਵਾਂ ਹੈਂ? ਮੁੰਡਿਆਂ ਨੇ ਸਾਂਭੀ, ਨੂੰਹ ਨੇ ਘਰੋਂ ਕੱਢਤੀ ਰੋਟੀ ਦੇਣ ਦੀ ਮਾਰੀ ਨੇ ਹੈਂ। ਮੈਨੂੰ ਕੋਈ ਨਹੀਂ ਸਾਂਭਣ ਵਾਲਾ। ਕਰਾਂ ਫਿਰ?
ਹੁਣ ਮੇਰਾ ਛੱਡ ਲੈ। ਲੈ ਮਾਂ ਆਉਂਦੀ ਹੈ ਤੁਰੀ, ਆ ਕਿਵੇਂ ਕੱਲੀ ਆਉਂਦੀ ਹੈ ਤੁਰੀ? ਕਿਵੇਂ ਮਾਂ ਕੱਲੀ ਆਉਂਦੀ ਹੈ ਤੂੰ ਤੁਰੀ? ਬੈਗ ਫੜਾ ਮੈਨੂੰ।
ਹੋਰ ਮੈਨੂੰ ਕੌਣ ਲੈ ਕੇ ਆਵੇ ਹੈਂ?
ਸਤਿ ਸ੍ਰੀ ਅਕਾਲ ਮਾਂ।
ਇਕੱਲੇ ਆਉਣਾ ਸੀ ਜਦੋਂ।
ਆ ਜਾ।
ਹੋਰ ਕੀ ਕਰਾਂ? ਪੁੱਤਾਂ ਨੇ ਕੱਢਤੀ ਘਰੋਂ, ਧੀ ਨੇ ਕਿਹੜੀ ਹੋਰ ਧੀ ਕੋਲ ਹੀ ਆਵਾਂ ਫਿਰ, ਹੋਰ ਕੀ ਕਰਾਂ ਫਿਰ?
ਕਿਆ ਕਾਹਦੇ ਪਿੱਛੇ ਕੀ ਗੱਲ ਹੋ ਗਈ?
ਹੈਂ? ਗੱਲ ਕੀ, ਕੁਛ ਨਹੀਂ ਗੱਲ, ਗਲਤੀ ਹੋਣੀ ਸੀ।
ਤੂੰ ਵੀ ਨਹੀਂ ਬੋਲਣੋਂ ਹਟਦੀ ਫਿਰ।
ਰੋਟੀ ਦੇਣ ਦੀ ਮਾਰੀ ਘਰੋਂ ਕੱਢਤੀ।
ਚੱਲ ਕੋਈ ਨਾ, ਅਸੀਂ ਤਾਂ ਹੈਗੇ ਆ, ਉਹਨਾਂ ਦਾ ਕਰ।
ਹਾਂ। ਹਾਂ, ਰੋਟੀ ਦੇਣ ਦੀ ਮਾਰੀ
ਇੱਥੇ ਬੈਠ, ਮੈਂ ਪਾਣੀ ਲਿਆਉਣੀ ਤੇਰੇ ਵਾਸਤੇ।
ਘਰੋਂ ਕੱਢਤੀਆਂ। ਨੂੰਹ ਕੱਲੀ ਰਹਿ ਕੇ ਰਾਜੀ ਹੈ ਵੀ ਸੱਸ ਦਿਸੇ ਨਾ ਹੈਂ। ਰੋਟੀ ਵੀ ਮੈਨੂੰ ਕੋਈ ਨਹੀਂ ਦੇਣ ਵਾਲਾ।
ਲੈ ਮਾਂ ਪਤਾ ਨਹੀਂ ਕਿਵੇਂ ਕੱਲੀ ਆ ਗਈ, ਕੀ ਪਤਾ ਨਹੀਂ ਕੀ ਗੱਲ ਹੋ ਗਈ।
ਹੋਰ ਕੀ ਕਰਾਂ ਫਿਰ?
ਲੈ ਮਾਂ ਪਾਣੀ।
ਹਾਂ ਲੋ।
ਕੋਈ ਨਾ, ਫਿਕਰ ਨਾ ਕਰਿਆ ਕਰ, ਹੈਗੇ ਆ ਅਸੀਂ।
ਹਾਂ ਲੋ।
ਕੀ ਗੱਲ ਹੋ ਗਈ ਸੀ?
ਨੋ ਨੂੰਹ ਰੋਟੀ ਦੇਣ ਦੀ ਮਾਰੀ ਸੱਸ ਨੂੰ ਘਰੇ ਕੱਢਤੀ। ਸੱਸ ਨੂੰ ਮੈਂ ਮੈਥੋਂ ਨੀ ਦਿੱਤੀ ਜਾਂਦੀ ਰੋਟੀ ਹੈਂ।
ਤੇ ਹੋਰ ਕੌਣ ਦੇਵਾ? ਘਰ ਬਾਰ ਤਾਂ ਨਾ ਕਰਾਈ ਬੈਠੀਆਂ ਨੇ।
ਹਾਂ, ਹੋਰ ਫਿਰ ਮੈਂ ਕਿਹਾ ਬਾਹਰ ਦਾ ਕੀ ਉਹਨਾਂ ਨੂੰ, ਨਾ ਸੱਸ ਨਾ ਦਿਸੇ ਉਹਨਾਂ ਨੂੰ।
ਚੱਲ ਪਾਣੀ ਪੀ ਲੈ, ਕੋਈ ਨਾ।
ਹਾਂ।
ਲੈ ਦੇਖਾਂ, ਬਾਹਲਾ ਟਾਈਮ ਹੋ ਗਿਆ ਮੈਨੂੰ ਵੀ ਘਰੋਂ ਗਈ ਨੂੰ। ਕੁੜੇ ਉਹ ਕੌਣ ਆ ਰਹੀ ਹੈ? ਮੈਨੂੰ ਲੱਗਦਾ ਸਿਮਰ ਦੀ ਮਾਂ ਆ ਰਹੀ ਹੈ। ਇਹ ਕਿਵੇਂ ਆ ਗਈ?
ਲੈ ਨੀ ਫੜਾ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਠੀਕ ਹੋ? ਹਾਂ, ਠੀਕ ਹੈ।
ਕਦੋਂ ਕੁ ਆਏ ਸੀ?
ਨੌ ਨੇ ਹੁਣ ਤੁਰੀ ਆਈ ਮੈਂ ਤਾਂ ਬਸ।
ਆ ਹੁਣੀ ਆਈ ਆ ਬਸ ਮੂਹਰੇ ਮੂਹਰੇ।
ਕੱਲੀ ਬਾਬਾ ਆ ਗਈ, ਸੁੱਖ ਨਾਲ ਹੀ ਆਈ ਐ?
ਸੁੱਖ ਨਾਲ ਕਿਹੜੀਆਂ, ਘਰੋਂ ਕੱਢਤੀ, ਨੂੰਹ ਨੇ ਕੱਢਤੀ, ਪੁੱਤਾਂ ਨੇ ਕੱਢਤੀ। ਬਿਮਾਰ ਆ, ਇਲਾਜ ਕੌਣ ਕਰਾਵੇ ਮੇਰਾ? ਕੌਣ ਦਵਾਈ ਦਵਾਵੇ?
ਆਈ ਐ ਬੁਢੇਪੇ, ਫਿਰ ਬੁਢੇਪੇ ਦਾ ਇੱਥੋਂ ਹੀ ਪਤਾ ਲੱਗਦਾ ਹੈ।
ਹੈਂ? ਹਾਂ ਹਾਂ,
ਬੁੜੇ ਹੋਏ
ਚੱਲ ਲੋਟ ਹੋ ਕੇ ਬਹਿ ਜਾ ਤੂੰ, ਲੋਟਾਂ ਪੈਰ ਕਰਕੇ ਬਹਿ ਜਾ, ਛੋਟੀ ਮੈਨੂੰ ਫੜਾ ਦੇ।
ਹਾਂ। ਸਾਂਭਦੀ ਹੁਣ ਬੁਰੀ ਲੱਗਦੀ ਉਹਨਾਂ ਨੂੰ ਮੈਂ।
ਬੁੜੇ ਹੋਇਆਂ ਨੂੰ ਕੋਈ ਨਹੀਂ ਸਾਂਭਦਾ, ਇੱਥੋਂ ਹੀ ਪਤਾ ਲੱਗਦਾ ਫਿਰ
ਹਾਂ, ਬੁਰੀ।
ਮੈਂ ਪਾਣੀ
ਹਾਂ ਹਾਂ, ਕੋਈ ਨਹੀਂ ਸਾਂਭਦਾ।
ਨੂੰਹਾਂ ਪੁੱਤਾਂ ਦਾ ਹੈ। ਉਹੀ ਗੱਲ ਵੀ ਘਰ ਜ਼ਮੀਨ ਤਾਂ ਹੋਵੇ ਪੁੱਤਾਂ ਨੂੰ ਤੇ ਸਾਹਮਣੇ ਨਾ ਪਵੇ ਬੁੜੀ ਬੁੜਾ ਹੈ।
ਹਾਂ ਹਾਂ, ਰੋਟੀ ਦਾ ਮੰਗਣ।
ਤਾਂ ਹੀ ਤਾਂ ਕਹਿੰਦੇ ਫਿਰ ਰੋਟੀ, ਉਹੀ ਗੱਲ ਵੀ ਰੋਟੀ ਕੋਈ ਹੋਰ ਦੇ ਦੇ।
ਹਾਂ, ਰੋਟੀ ਦਾ ਮੰਗਣ। ਹਾਂ, ਰੋਟੀ ਹੋਰ ਦੇਵੇ ਕੋਈ।
ਵੀ ਸਾਹਮਣੇ ਵੀ ਪੈਣਗੇ, ਜਦੋਂ ਤੁਸੀਂ ਹੱਕ ਸਾਂਭਦੇ ਹੋ, ਘਰ-ਬਾਰ ਸਾਂਭਦੇ ਹੋ, ਫਿਰ ਰੋਟੀ ਵੀ ਦੇਣੀ ਪਊਗੀ।
ਹਾਂ ਹਾਂ, ਗੁਆਂਢਣ ਤਾਂ ਹੁੱਜਾ ਲਾਉਂਦੀਆਂ ਨੇ।
ਆਈ ਹੈ ਬਸ।
ਹਾਂ, ਗੁਆਂਢਣਾਂ ਤਾਂ ਜਮਾਂ ਮੈਂ ਕੱਢ, ਹੁਣ ਕਿੱਥੇ ਜਾਵਾਂ ਹੁਣ ਫਿਰ ਮੈਂ?
ਕੋਈ ਨਹੀਂ, ਫਿਰ ਕੀ ਹੋ ਗਿਆ, ਤੇਰੀ ਧੀ ਐ, ਰਹਿ ਮਹੀਨਾ ਰਹਿ ਭਾਵੇਂ ਦੋ ਰਹਿ।
ਹੋਰ ਕੀ, ਫਿਰ ਕੁੜੀਆਂ ਕੋਲੇ ਆ ਗਈ, ਮੈਂ ਕਿਹਾ ਚੱਲ ਕੁੜੀ ਕੋਲੇ ਜਾਵਾਂ ਮੈਂ, ਹੋਰ ਕੀ ਕਰਾਂ ਫਿਰ, ਹੋਰ ਕੌਣ ਰੱਖੂਗਾ ਮੈਂ?
ਫਿਰ ਧੀਆਂ ਤਿੱਕਰੀ ਜ਼ੋਰ ਹੁੰਦਾ ਹੈ, ਨੱਕ ਤਾਂ ਵੱਢਿਆ ਜਾਊ ਸਾਲਿਆਂ ਦਾ, ਹੈ ਪਤਾ ਲੱਗ ਜੂਗਾ।
ਹਾਂ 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 ਹਾਂ। ਉਹਨਾਂ ਕੀ ਨੱਕ ਵੱਢੀ ਆਣੀਆਂ, ਕੀ ਪਤਾ ਲੱਗੂਗਾ? ਅਣਖ ਵਾਲੇ ਬੰਦੇ ਨੂੰ ਅਣਖ ਹੁੰਦੀ ਹੈ।
ਲੋਕ ਤਾਂ ਮੂੰਹਾਂ ਮੂੰਹ ਮਾਰਨਗੇ, ਆਂਢ ਗੁਆਂਢ ਤਾਂ ਕਹੂਗਾ।
ਹਾਂ, ਲੋਕ ਕੋਈ ਨਹੀਂ, ਆਂਢ ਗੁਆਂਢ ਤਾਂ ਆਪ ਉਹਨਾਂ ਵਰਗਾ ਹੀ ਹੈ।
ਨਹੀਂ, ਆਂਢ ਗੁਆਂਢ ਆਏ ਤਾਂ ਕਹੂਗਾ ਵੀ ਬੁੜੀ ਘਰ ਜ਼ਮੀਨ ਲੈ ਕੇ ਬੁੜੀ ਘਰੋਂ ਕੱਢਤੀ ਹੈ।
ਆਂਢ ਗੁਆਂਢ ਕੋਈ ਨਹੀਂ ਆਦਾ। ਹਾਂ, ਐ ਨਹੀਂ।
ਹੋਰ ਤਾਂ ਮੈਂ ਤਾਂ ਆਪ ਕਹਿੰਦੀ ਫੋਨ ਲਾ ਕੇ ਪੁੱਛੂੰਗੀ ਮੈਂ ਹੱਥ ਨੇ ਵੀ ਕੀ ਗੱਲ ਹੋਈ ਹੈ ਭਾਈ।
ਹਾਂ, ਐ ਨਹੀਂ ਕਿ
ਨਹੀਂ ਤੁਸੀਂ ਘਰ ਤਾਂ ਨਾ ਕਰਾ ਲਿਆ, ਫਿਰ ਰੋਟੀ ਕੌਣ ਦੇਊਗਾ ਬਈ?
ਹਾਂ, ਰੋਟੀ ਨਹੀਂ ਦਿੰਦੀਆਂ, ਰੋਟੀ ਖੁੱਦਾਂ ਲਾਉਂਦੀਆਂ ਗੁਆਂਢਣਾਂ ਤਾਂ ਆਪ ਵੀ ਇਹਨੂੰ ਘਰੋਂ ਕੱਢ।
ਦਵਾਈ ਬੂਟੀ ਵੀ ਦਵਾਉਣੀ ਪਊਗੀ। ਹੈ ਕਰ।
ਮਾੜੀ ਗੱਲ ਐ, ਕੋਈ ਨਹੀਂ ਫਿਰ।
ਹਾਂ ਹਾਂ
ਚੱਲ ਰੋਟੀ ਤਾਂ ਨਹੀਂ ਡਿੱਗਦੀ, ਦੋ ਰੋਟੀਆਂ ਆਪਾਂ ਕੁੱਤੇ ਨੂੰ ਵੀ ਪਾਈ ਦਿੰਨੇ ਆ, ਫਿਰ ਕਿੱਡੀ ਕੁ ਗੱਲ ਐ।
ਹਾਂ। ਐ ਨਹੀਂ ਨਾ ਸੋਚਦੀਆਂ ਐ ਵੀ ਇਹ ਬੁੜੀ ਦਿਸੇ ਨਾ, ਬੁੜੀ ਨਾ ਦਿਸੇ ਬਸ।
ਆਹੋ, ਫਿਰ ਕੱਲੀਆਂ ਰਹਿ ਕੇ ਰਾਜੀ ਐ ਅੱਜ ਕੱਲ, ਉਹੀ ਗੱਲ, ਤੀਜਾ ਬੰਦਾ ਨਾ ਹੋਵੇ ਹੈ, ਕੱਲੀਆਂ ਕੱਲੀਆਂ ਹੋਣ।
ਹਾਂ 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 ਹਾਂ। ਕੱਲੀਆਂ ਕੱਲੀਆਂ ਰਹਿ ਕੇ ਰਾਜੀ ਨੇ। ਹਾਂ, ਸੱਸਾਂ ਬੁਰੀਆਂ ਲੱਗਦੀਆਂ।
ਬੁਰੀਆਂ ਲੱਗਦੀਆਂ ਨਾ।
ਹਾਂ
ਜਦੋਂ ਕੋਈ ਚੱਜ ਦੀ ਗੱਲ ਕਹਿ ਦਿੰਦੇ ਆ, ਕੰਮ ਧੰਦੇ ਦਾ ਕਹਿ ਦਿੰਦੇ ਆ, ਫਿਰ ਮੂੰਹ ਐਡੇ ਐਡੇ ਕਰ ਲੈਂਦੀਆਂ ਨੇ, ਫਿਰ ਆਖੇ ਨੀ ਲੱਗਦੀਆਂ।
ਹਾਂ। ਮੂੰਹ ਕਰ ਲੈਂਦੀਆਂ ਨੇ ਫਿਰ ਵੀ ਆਦੀ ਕਿਉਂ ਸਾਨੂੰ, ਇਹਨੂੰ ਕੱਢੋ ਘਰੋਂ।
ਹੂੰ।
ਲੋਕ ਨੀਆਂ ਕੋਈ ਨਹੀਂ ਆਦੀ, ਕੋਈ ਕੁਛ ਵੀ ਨਹੀਂ ਆਦੀ ਵੀ ਤੇਰੀ ਸੱਸ ਹੈ ਜਾਂ ਨਹੀਂ, ਕੁਛ ਨਹੀਂ ਆਦੀਆਂ।
ਪੁੱਤਾਂ ਨਹੀਂ, ਪੁੱਤਾਂ ਨੂੰ ਨਹੀਂ ਪਤਾ ਲੱਗਦਾ ਵੀ ਮੇਰੀ ਮਾਂ ਨੇ ਔਖਿਆਂ ਨਾਲ ਪਾਲਿਆ ਸਾਨੂੰ, ਪੜ੍ਹਾਇਆ ਲਿਖਾਇਆ, ਕੰਮ ਦੇ ਕਾਬਲ ਕਰਿਆ, ਵੀ ਅਸੀਂ ਰੋਟੀ ਮਾਂ ਪਿਓ ਨੂੰ ਨਾ ਦੇਵਾਂਗੇ, ਹੋਰ ਕਿਹਨੂੰ ਦੇਵਾਂਗੇ?
ਹਾਂ ਹਾਂ। ਇਹ ਪੁੱਤ ਤਾਂ ਮਜਬੂਰ ਹੈ, ਮਜਬੂਰ ਹੋਏ ਪਏ ਨੇ, ਕੀ ਕਰਨ? ਜੇ ਇਹਨਾਂ ਨੂੰ ਆਖਦੇ ਤਾਂ ਭੱਜ ਕੇ ਭੱਜ ਜਾਣਗੀਆਂ ਛੱਡ ਕੇ ਸਾਨੂੰ।
ਭੱਜ ਜਾਣਗੇ, ਭੱਜ ਜਾਣ, ਅੱਗੇ ਪਿਓ ਦਾਦਾ ਕੀ ਕੁਮਾਰਾ ਮਰ ਗਿਆ।
ਹਾਂ, ਉਹ ਆਦੇ ਨਹੀਂ, ਉਹ ਡਰਦੇ ਆਦੇ, ਡਰਦੇ ਨੇ ਵੀ ਜੇ ਇਹਨਾਂ ਨੂੰ ਆਖਾਂਗੇ ਤਾਂ ਭੱਜ ਜਾਣਗੀਆਂ ਛੱਡ ਕੇ ਸਾਨੂੰ। ਉਹ ਡਰਦੇ ਆਦੇ ਨਹੀਂ, ਉਹ ਤਾਂ ਕਹਿ ਦਿੰਦੇ ਮਜਬੂਰ
ਚੱਲ ਕੋਈ ਨਾ,
ਫਿਰ ਉਹੀ ਗੱਲ ਵੀ ਤੀਵੀਆਂ ਚੰਗੀਆਂ ਹੋ ਗਈਆਂ, ਮਾਂ ਪਿਓ ਤਾਂ ਕੁਛ ਨਹੀਂ ਲੱਗਿਆ ਜਿਨ੍ਹਾਂ ਨੇ ਜੰਮੇ ਜਨਮ ਦਿੱਤਾ।
ਅਸੀਂ। ਹਾਂ, ਉਹ ਤਾਂ ਆਦੇ, ਹਾਂ, ਉਹ ਤਾਂ ਕਹਿ ਦਿੰਦੇ ਮਜਬੂਰ ਹਾਂ ਅਸੀਂ ਤਾਂ ਭਾਈ, ਸਾਡੀ ਤਾਂ ਕੋਈ ਬਾਤ ਨਹੀਂ।
ਚੱਲ ਕੋਈ ਨਹੀਂ, ਫਿਕਰ ਨਾ ਕਰ ਤੂੰ, ਰੋਟੀ ਤਾਂ ਨਹੀਂ ਡਿੱਗਦੀ।
ਹਾਂ, ਇਹ ਤਾਂ ਬਾਹਰ ਨਹੀਂ ਭਾਈ, ਉਹ ਆਖ ਦਿੰਦੇ ਨੇ ਇਹ ਤਾਂ ਮਜਬੂਰ ਆ, ਕਹਿ ਨਹੀਂ ਸਕਦੇ ਕੁਛ ਵੀ ਇਹਨਾਂ ਨੂੰ। ਸਾਨੂੰ ਤਾਂ ਆਪ ਚਾਰੇ ਚੱਕ ਕੇ ਆਉਂਦੀਆਂ ਨੇ।
ਚੱਲ ਕੋਈ ਨਾ, ਮੈਂ ਚਾਹ ਬਣਾ ਕੇ ਲਿਆਉਂਦੀ, ਤੁਸੀਂ ਕਰੋ ਗੱਲਾਂ।
ਹਾਂ, ਨਾ ਰੋਟੀ ਕਿਤੇ ਖਾ ਕੇ ਆਵਾਂ, ਆਪ ਨੂੰ ਦੀਂਦਾ ਨਹੀਂ ਸੁਣਦਾ ਬੰਦਾ, ਤੇ ਮੈਂ ਕਿਹਦੇ ਖਾ ਕੇ ਆਵਾਂ ਰੋਟੀ?
ਚੱਲ ਚਾਹ ਬਣਾ ਕੇ ਲਿਆ। ਫਿਰ ਉਹਨਾਂ
ਰੋਜ਼ ਤਾਂ ਕੋਈ ਦਿੰਦਾ ਵੀ ਨਹੀਂ।
ਕੋਈ ਨਹੀਂ ਦਿੰਦਾ ਰੋਜ਼, ਮਾੜੀ ਮੋਟੀ ਉਹਨਾਂ ਨੂੰ ਵੀ ਸ਼ਰਮ ਚਾਹੀਦੀ ਹੈ ਫਿਰ।
ਹਾਂ ਹਾਂ, ਸ਼ਰਮ ਹੈ ਨਹੀਂ, ਸ਼ਰਮ ਹੈ ਨਹੀਂ।
ਹੈ। ਚਲ ਉਹੀ ਗੱਲ, ਪੁੱਤ ਨਾ ਮੰਨੇ ਨੂੰਹ ਮੰਨੇ, ਨੂੰਹ ਨਾ ਮੰਨੇ ਪੁੱਤ ਮੰਨੇ।
ਹਾਂ ਹਾਂ।
ਹੈ ਵੀ ਮੈਂ ਉਹੀ ਗੱਲ, ਧੀਆਂ ਦੇ ਬਾਰੇ ਮੈਂ ਸੋਹਣੀ ਲੱਗਦੀ ਆ ਕਹਦੇ, ਤੁਹਾਨੂੰ ਮਾੜੀ ਮੋਟੀ ਸੰਗ ਚਾਹੀਦੀ ਹੈ।
ਨੌ ਤਾਂ ਹੈ ਹੀ ਨਹੀਂ ਜਮਾਂ ਹੀ। ਹਾਂ, ਉਹਨਾਂ ਕੋਈ ਸ਼ਰਮ ਨਹੀਂ। ਉਹਨਾਂ ਕੋਈ ਸ਼ਰਮ ਨਹੀਂ, ਉਹ ਤਾਂ ਚੰਗਾ ਵੀ ਚੰਗਾ ਨਿਕਲੀ ਪਰੇ।
ਆਈ ਹੈ ਬਸ ਕੱਲ ਮਸਾਲੇ ਚਾਹੀਦੇ ਨਾ।
ਹਾਂ, ਆਈ ਸਤਰ ਲਾਉਂਦੇ ਨੇ। ਹਾਂ ਹਾਂ
ਚੱਲ ਸਿਮਰ ਨੂੰ ਕਿਹਾ ਹੈਗਾ ਵੀ ਫੋਨ ਲਾ ਕੇ ਪੁੱਛੀ ਭਾਈ ਤੂੰ ਹੱਥ ਨੇ ਕੀ ਬੋਲ ਦੇਣਗੇ, ਕੁਛ ਤਾਂ ਜਵਾਬ ਦੇਣਗੇ।
ਹਾਂ ਹਾਂ। ਕੀ ਦੇਣਗੇ ਜਵਾਬ?
ਹਾਂ, ਵੀ ਕੀ ਗੱਲ ਹੈ ਭਾਈ, ਕੀ ਬਾਤ ਹੈ।
ਹਾਂ, ਕੁਛ ਨਹੀਂ ਜਵਾਬ ਦਿੰਦੇ। ਹਾਂ
ਬਸ ਉਹੀ ਗੱਲ ਵੀ ਬੁੜੇ ਬੁੜੀਆਂ ਬੋਲਣ ਨਾ, ਮੂੰਹ ਦੇ ਤਾਲਾ ਲਾ ਲੈਣ, ਫਿਰ ਤਾਂ ਲੋਟ ਹੈ।
ਹਾਂ, ਬੋਲਣ ਨਾ ਬਸ। ਹਾਂ, ਮੈਂ ਤਾਂ ਇਹਨਾਂ ਤੋਂ ਕੁਛ ਮੰਗਦੀ ਵੀ ਨਹੀਂ, ਮੈਨੂੰ ਦਿਓ ਤੁਸੀਂ।
ਹੂੰ।
ਮੈਂ ਤਾਂ ਕੁਛ ਨਹੀਂ ਮੰਗਿਆ ਇਹਨਾਂ ਤੋਂ ਕਦੇ ਵੀ। ਮੈਂ ਤਾਂ ਆਪਦਾ ਆਪ ਹੀ।
ਲੈ ਚਾਹ ਫੜਾ ਦੇ ਮਾਂ ਨੂੰ, ਪੀ ਲਈ। ਲੈ ਮਾਂ ਚਾਹ ਪੀ ਲੈ।
ਨਾ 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 ਕਦੇ ਮੇਰੇ ਦੋਹਤੀਆਂ ਨੂੰ ਦਿੱਤਾ ਕੁਛ, ਨਾ ਕਦੇ ਮੇਰੀ ਕੁੜੀਆਂ ਨੂੰ, ਨਾ ਮੈਨੂੰ ਤਾਂ ਦੇਣਾ ਕਿ ਮੈਂ ਤਾਂ ਪਿਲਸਣ ਮਿਲ ਜਾਂਦੀ ਤਾਂ ਆਪਦਾ ਟਾਈਮ ਪਾਸ ਕਰਦੀ ਹਾਂ। ਮੈਂ ਤਾਂ ਇਹਨਾਂ ਤੋਂ ਮੰਗਿਆ ਹੀ ਨਹੀਂ ਕਦੇ ਕੁਛ।
ਹੋਰ ਕੀ ਹੈ, ਟਾਈਮ ਪਾਸ ਵੀ ਨਹੀਂ ਕਰਨ ਦਿੰਦੇ ਫਿਰ।
ਹਾਂ, ਉਹ ਵੀ ਨਹੀਂ ਕਰਨ ਦੇ, ਘਰੇ ਵੀ ਨਾ ਦਿਸੇ ਇੱਕ, ਘਰੇ ਵੀ ਨਾ ਦਿਸੇ ਕਿ ਸਾਨੂੰ ਇਹ।
ਹੂੰ।
ਹਾਂ, ਵੀ ਘਰੇ ਵੀ ਨਾ ਰਹੇ।
ਚੱਲ ਕੋਈ ਨਾ, ਤੂੰ ਚਾਹ ਪੀ ਲਾ, ਮੈਂ ਕਰਦੀ ਆ ਗੱਲ ਉਹਨਾਂ ਨਾਲ।
ਹਾਂ,
ਚੱਲ ਪੁੱਛ ਲਈ ਤੂੰ ਕੀ ਗੱਲ ਹੈ ਭਾਈ, ਕਹਦੇ ਬੁਢੇਪੇ ਵੇਲੇ
ਫੋਨ ਲਾ ਕੇ ਮੈਂ ਪੁੱਛਦੀ ਆ ਵੀ ਕੀ ਗੱਲ ਆ ਭਾਈ, ਕਿਉਂ
ਉਹ ਤਾਂ
ਤੁਸੀਂ।
ਤੁਸੀਂ ਐਂ ਕਰਦੇ ਹੋ?
ਮੇਰੇ ਤੋਂ ਨੁਕਸ ਕੱਢਣਗੇ ਵੀ ਬੋਲਦੀ ਇਹ।
ਹਾਂ, ਬੋਲਦੀ ਹੈ।
ਹਾਂ
ਚੱਲ ਫੇਰ ਕੀ ਹੋ ਗਿਆ ਜੇ ਵੱਡਾ ਬੰਦਾ ਬੋਲ ਗਿਆ ਤਾਂ, ਐਂ ਕੀ ਹੁੰਦਾ ਦੱਸ।
ਹਾਂ
ਪਹਿਲਾਂ ਚੱਲ ਫੋਨ ਹੋਰ ਤੁਹਾਡੇ ਫੋਨ ਕਿੱਥੇ?
ਹਾਂ।
ਫੋਨ ਆਈ ਜਾਂਦਾ ਬਾਈ ਦਾ। ਹੈਲੋ, ਸਤਿ ਸ਼੍ਰੀ ਅਕਾਲ ਬਾਈ। ਹਾਂਜੀ, ਹੋਰ ਘਰੇ ਕਿਵੇਂ ਆ? ਹਾਂ ਬਾਈ ਠੀਕ ਆ, ਵਧੀਆ, ਤੁਸੀਂ ਦੱਸੋ? ਹਾਂ ਠੀਕ ਆ। ਹਾਂ, ਮਾਂ ਤਾਂ ਸਾਡੇ ਕੋਲ ਹੀ ਆ ਰਹੀ ਹੈਗੀ। ਤੇ ਕੀ ਗੱਲ ਹੋ ਗਈ ਘਰੇ, ਬੋਲੀ ਜਾਂਦੀ ਸੀ ਮਾਂ? ਅੱਛਾ, ਚੱਲ ਕੋਈ ਨਾ ਬਾਈ, ਭਾਬੀ ਹੋਰਾਂ ਨੂੰ ਵੀ ਸਮਝਾਇਆ ਕਰ, ਵੱਡਾ ਬੰਦਾ ਤਾਂ ਉਹਨਾਂ ਨਾਲ ਵੀ ਬੋਲਦੇ ਹੀ ਹੁੰਦਾ ਹਨਾ। ਮੈਂ ਇਹਨੂੰ ਵੀ ਸਮਝਾਉਂਗੀ, ਤੂੰ ਭਾਬੀ ਹੋਰਾਂ ਨੂੰ ਵੀ ਸਮਝਾਇਆ ਕਰ ਵੀ ਨਾ ਬੋਲਿਆ ਕਰ, ਨਾ ਇਹਦੀ ਗੱਲ ਦਾ ਗੁੱਸਾ ਕਰਿਆ ਕਰੋ। ਹਾਂ ਹਾਂ ਬਾਈ, ਉਹ ਤਾਂ ਮੈਂ ਤੇਰੀ ਗੱਲ ਸਮਝਦੀ ਹਾਂ। ਹਾਂ ਬਈ, ਅੱਜ ਕੱਲ੍ਹ ਗਾਣਾ ਤਾਂ ਕੌਣ ਸੁਣਦਾ। ਹਾਂ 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 ਬਈ, ਮੈਂ ਤਾਂ ਬਥੇਰਾ ਸਮਝਾਉਂਦੀ ਹਾਂ, ਸਮਝਦੀ ਨਹੀਂ, ਕੀ ਕਰਾਂ ਫਿਰ ਮੈਂ। ਹਾਂ ਕੋਈ ਨਾ, ਚੱਲ ਮੈਂ ਵੀ ਸਮਝਾਉਂਗੀ, ਤੂੰ ਵੀ ਭਾਬੀ ਹੋਰਾਂ ਨੂੰ ਕਹੀਂ ਮਾੜਾ ਜਿਹਾ। ਹਾਂ, ਕਹਿੰਦੀ ਮੈਨੂੰ ਦਵਾਈ ਨਹੀਂ ਦਵਾਈ ਕੀ, ਤੇ ਕਹਿੰਦੀ ਮੈਨੂੰ ਬੁਖਾਰ ਹੋ ਗਿਆ ਸੀ, ਮੈਨੂੰ ਪੁੱਛਦੀਆਂ ਨਹੀਂ। ਹਾਂ ਬਈ, ਦੇਖਿਆ ਹੀ ਆ ਮੈਂ, ਹਾਂ ਹਾਂ ਪਤਾ ਹੀ ਆ ਮੈਨੂੰ। ਚੱਲ ਕੋਈ ਨਾ ਬਈ, ਸ਼ਾਮ ਨੂੰ ਲਾਉਂਗੀ ਫਿਰ ਮੈਂ ਤੈਨੂੰ ਫੋਨ। ਹਾਂ ਚੰਗਾ। ਹਾਂ ਬਾਈ ਚੰਗਾ ਚੰਗਾ ਬਈ, ਕੋਈ ਨਾ ਕੋਈ ਨਾ ਸਮਝਾਉਂਗੀ। ਠੀਕ ਆ ਬਈ, ਚੰਗਾ। ਲੈ ਬਾਈ ਨੂੰ ਤਾਂ ਮੈਂ ਕਹਿ ਤਾ ਵੀ ਚੱਲ ਕੋਈ ਨਾ, ਆਪੇ ਕਰ ਲੈਣਗੀਆਂ, ਦੱਸ ਵੀ ਤੂੰ ਕੀ ਲੈਣਾ। ਚੱਲ ਚੰਗਾ, ਜਿਵੇਂ ਇਹਨਾਂ ਦੇ ਨਿਬੜੂਗੀ ਭਾਈ। ਕਰੀ ਆ ਮੈਂ ਗੱਲ ਉਹਨਾਂ ਨਾਲ।
ਇਹ ਕੀ ਕਹਿੰਦੇ?
ਕਹਿੰਦਾ ਕੁਛ ਨਹੀਂ, ਕਹਿੰਦਾ ਮਾੜਾ ਮੋਟਾ ਕੰਮ ਨੂੰ ਕਵੇਲਾ ਹੋ ਜਾਂਦਾ, ਕਹਿੰਦਾ ਮਾਂ ਬੋਲਣ ਲੱਗ ਜਾਂਦੀ ਆ। ਹੈਂ, ਕਹਿੰਦਾ ਫਿਰ ਐਂ ਉਹ ਸੁਣਦੀਆਂ ਨਹੀਂ। ਕਹਿੰਦੀ ਮੈਂ ਕੋਈ ਨਾ, ਮੈਂ ਕਿਹਾ ਤੂੰ ਵੀ ਸਮਝਾਇਆ ਕਰ ਉਹਨੂੰ, ਮੈਂ ਵੀ ਸਮਝਾਉਂਗੀ ਮਾਂ ਨੂੰ ਵੀ ਨਾ ਬੋਲਿਆ ਕਰ।
ਮੈਂ ਇਹਨਾਂ ਦੇ ਕੰਮਾਂ ਤੋਂ ਕੀ ਲੈਣਾ, ਕਰਨ ਨਾ ਕਰਨ।
ਹਾਂ, ਤੈਨੂੰ ਮੈਂ ਤਾਂ ਹੀ ਕਹਿੰਦੀ ਆ ਵੀ ਚੱਲ ਜੇ ਕੋਈ ਤੈਨੂੰ ਬੁਲਾਉਂਦਾ ਤਾਂ ਬੁਲਾ ਲੈ, ਜੇ ਕੋਈ ਰੋਟੀ ਪਾਣੀ ਫੜਾਉਂਦਾ ਤਾਂ ਫੜ ਕੇ ਖਾ ਲੈ, ਕੀ ਲੈਣਾ ਤੂੰ ਉਹਨਾਂ ਦੇ ਕੰਮਾਂ ਚੋਂ।
ਹਾਂ, ਮੈਂ ਤਾਂ ਮੰਗਦੀ ਨਹੀਂ ਇਹਨਾਂ ਤੋਂ, ਮੰਗਦੀ ਨਹੀਂ ਮੈਂ ਤਾਂ।
ਹਾਂ ਬਸ ਫਿਰ।
ਮੈਂ ਤਾਂ ਮੰਗਦੀ ਨਹੀਂ।
ਮੈਂ ਰੋਟੀ ਮੰਗਦੀ ਨਹੀਂ ਇਹਨਾਂ ਤੋਂ, ਮੈਂ ਤਾਂ ਬਾਹਰ ਹੀ ਖਾ ਆਉਂਦੀ ਹਾਂ। ਮੈਂ ਕਦੋਂ ਮੰਗਦੀ
ਬੁੜੇ ਬੁੜੀਆਂ ਚ ਕਸੂਰ ਕੱਢਦੇ ਆ, ਆਪਦੇ ਚ ਨਹੀਂ ਕੋਈ ਵੀ ਕੱਢਦਾ।
ਚੱਲ ਕੋਈ ਨਾ, ਤੂੰ ਵੀ ਨਾ ਬੋਲਿਆ ਕਰ, ਉਹ ਵੀ ਨਹੀਂ ਬੋਲਦੀਆਂ ਹੁਣ। ਉਹ ਕਹਿੰਦਾ ਚੱਲ ਕੋਈ ਨਹੀਂ, ਮੈਂ ਸ਼ਾਮ ਨੂੰ ਫੋਨ ਲਾਉਣਾ ਤੈਨੂੰ, ਠੀਕ ਆ? ਕਹਿੰਦਾ ਤੇ ਆਥਣੇ ਗੱਲ ਕਰੂੰਗਾ, ਕੰਮ ਤੇ ਆ ਕਹਿੰਦਾ ਮੈਂ। ਉਹਨੇ ਆ ਕੇ ਫੋਨ ਕੱਟਤਾ।
ਦਾ ਗੁਨਾਹ ਨਹੀਂ ਮੰਨਦੀਆਂ।
ਚੱਲ ਕੋਈ ਨਾ, ਤੂੰ ਉਹ ਤੈਨੂੰ ਪਤਾ ਅੱਜ ਕੱਲ ਕਸੂਰ ਤਾਂ ਕੌਣ ਮੰਨਦਾ ਗਾ, ਦੇਖ ਵੱਡੇ ਬੰਦੇ ਤੋਂ ਕਿਹਾ ਜਾਂਦਾ ਗਾ ਤੇ ਕੋਈ ਅੱਜ ਕੱਲ ਕੋਈ ਝੱਲਦਾ ਨਹੀਂ।
ਇਹ ਮੈਂ ਕੀ ਆਖਣਾ ਇਹਨਾਂ, ਕੀ ਲੈਣਾ ਮੈਂ?
ਚੱਲ ਕੋਈ ਨੀ, ਤੂੰ ਕੀ ਲੈਣਾ, ਤੂੰ ਵੀ ਨਾ ਬੋਲਿਆ ਕਰ।
ਮੈਂ ਤਾਂ ਕੁਛ ਨਹੀਂ ਲੈਣਾ ਇਹਨਾਂ ਤੋਂ।
ਚੱਲ ਉਹੀ ਗੱਲ ਵੀ ਚੁੱਪ ਚ ਹੀ ਫਾਇਦਾ ਭੈਣੇ।
ਸਹੀ ਗੱਲ ਹੈ, ਕੀ ਫਾਇਦਾ
ਹੈਂ? ਨਾ ਬੋਲਿਆ ਕਰ, ਕਰਨ ਨਾ ਕਰਨ ਉਹਨਾਂ ਦਾ ਕੰਮ ਹੈ, ਤੈਂ ਕੀ ਲੈਣਾ?
ਆਪਾਂ ਤਾਂ ਆਖਿਆ ਹੀ ਨਹੀਂ ਕੰਮ ਦਾ ਕਦੇ।
ਬਸ ਫਿਰ ਠੁਣਾ ਤਾਂ ਹੁਣ ਉਹੀ ਗੱਲ ਵੀ ਬੁੜਿਆਂ ਦੇ ਸਿਰ ਤੇ ਹੀ ਭੰਦੀਆਂ ਨਾ, ਆਪ ਤਾਂ ਚੰਗੀਆਂ ਬਣ ਜਾਂਦੀਆਂ ਨੇ, ਬੁੜੇ ਬੁੜੀਆਂ ਮਾੜੇ ਨਾ।
ਬਸ ਬੋਲਣ ਦੀ ਲੋੜ ਹੀ ਨਹੀਂ ਹੈਗੀ, ਕੋਈ ਕਰੇ ਨਾ ਕਰੇ, ਤੂੰ ਆਪਦਾ ਨਾਲ ਵੀ ਰਾਮ ਰਾਮ ਕਰ।
ਮੈਂ ਅੰਨੀ ਮੂਹਰੀ ਇਹਨਾਂ ਨੂੰ ਰੋਟੀਆਂ ਪਕਾ ਪਕਾ ਦਿੰਦੀ ਆ ਇਹਨਾਂ ਨੂੰ ਖਾ ਨੇ। ਨਾ ਕਦੇ ਬਿਮਾਰ ਨੂੰ ਮੈਨੂੰ, ਨਾ ਕਦੇ ਊਂ, ਕਦੇ ਨਹੀਂ ਆਖਿਆ ਵੀ ਲੈ ਭਾਈ ਤੂੰ ਚਾਹ ਪੀ ਲੈ, ਜਾਂ ਚਾਹ ਪੀਤੀ ਜਾਂ ਨਾ ਪੀਤੀ।
ਚਲੋ ਉਹ ਕਹਿੰਦੇ ਵੀ ਸਾਥੋਂ ਗਲਤੀ ਹੋ ਗਈ, ਠੀਕ ਆ, ਕਹਿੰਦਾ ਤੇ ਮਾਂ ਨੂੰ ਸਮਝਾ ਦੇ, ਕਹਿੰਦਾ ਮੈਂ ਉਹਨਾਂ ਨੂੰ ਵੀ ਸਮਝਾ ਦੂੰਗਾ, ਠੀਕ ਆ, ਕਹਿੰਦਾ ਇਸ ਤੋਂ ਬਾਅਦ ਕੁਛ ਨਹੀਂ ਕਹਿੰਦਾ, ਕਹਿੰਦਾ ਮੈਂ 2 ਦਿਨ ਰੱਖ ਲਾ, ਫੇਰ ਆ ਕੇ ਲੈ ਜਾਊਂਗਾ, ਕਹਿੰਦਾ ਮੈਂ। ਉਹਨੇ ਆ ਗੱਲ ਕਹੀ ਆ।
ਕੋਲੇ ਚਾਹ ਪਾਣੀ ਪੀ ਜਾਣਗੇ ਬੈਠੇ, ਐ ਨਹੀਂ ਆਖਦੇ ਵੀ ਮਾਂ ਤੂੰ ਵੀ ਚਾਹ ਪੀਣੀ ਹੈ ਕਿ।
ਚੱਲ ਮਾੜੀ ਗੱਲ ਆ ਫਿਰ ਉਹਨਾਂ ਦੀ ਵੀ, ਚੱਲ ਹੁਣ ਜਦੋਂ ਮਾਫੀ ਮੰਗੀ ਹੈ, ਚੱਲ ਕੋਈ ਗੱਲ ਨੀ।
ਐ ਕਦੇ ਨਹੀਂ ਆਖਿਆ ਵੀ ਲੈ ਮਾਂ ਨੂੰ ਚਾਹ ਦੇ ਦੇ, ਇਹ ਨਹੀਂ ਦਿੰਦੀ, ਦੇਣ ਨਹੀਂ ਦਿੰਦੀ, ਇਹਨਾਂ ਦੀ ਮਾਂ ਨਹੀਂ ਦੇਣ ਦਿੰਦੀ। ਹਾਂ।